Canada ਤੋਂ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਰਿਫਿਊਜ਼ਲ ਹੈ। Canada ਨੇ ਸਖਤੀ ਬਹੁਤ ਵਧਾਤੀ। ਸੋ ਸਖਤੀ ਅੱਜ ਤੱਕ Canada ਨੇ ਇੰਨੀ ਕੀਤੀ ਨਹੀਂ। ਚੰਗੀਆਂ ਚੰਗੀਆਂ ਫਾਈਲਾਂ ਦੇ ਵੀ ਰਿਫਿਊਜ਼ਲ ਆ ਰਹੇ ਨੇ। ਸੋ ਵਿਦਿਆਰਥੀ ਇਹਨਾਂ ਹਾਲਾਤਾਂ ਦੇ ਵਿੱਚ ਕਿਵੇਂ ਸੰਤੁਲਨ ਬਣਾ ਕੇ ਰੱਖਣ, ਵਿਦਿਆਰਥੀ ਇਹਨਾਂ ਹਾਲਾਤਾਂ ਨਾਲ ਕਿਵੇਂ ਨਜਿੱਠਣ, ਫਾਈਲ ਕਦੋਂ ਤੇ ਕਿਵੇਂ ਲੌਜ ਕੀਤੀ ਜਾਵੇ, ਵਿਦਿਆਰਥੀ ਕਿਹੜੀਆਂ ਗੱਲਾਂ ਦੀ ਸਾਵਧਾਨੀ ਰੱਖਣ, ਸਾਡੇ ਨਾਲ ਮੌਜੂਦ ਨੇ ਤੀਰਥ ਸਿੰਘ ਜੀ, ਜਿਹੜੇ A to Z clarity ਦੇਣਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ। ਸੋ ਮੈਂ ਚਾਹੂੰਗਾ ਕਿ ਵਿਦਿਆਰਥੀਆਂ ਨੂੰ ਤੁਸੀਂ ਕਿਵੇਂ ਗਾਈਡ ਕਰੋਗੇ ਇਸ ਮੌਕੇ, ਜਦੋਂ Canada ਦੇ ਵਿੱਚੋਂ ਰਿਫਿਊਜ਼ਲਾਂ ਦਾ ਝੱਖੜ ਝੂਲ ਰਿਹਾ ਹੈ? ਸੋ ਵਿਦਿਆਰਥੀਆਂ ਨੂੰ ਸਮਝ ਨਹੀਂ ਆ ਰਿਹਾ ਕਿ ਉਹ ਕੀ ਕਰਨ। ਸੋ ਪੂਰੀ ਕਲੈਰਿਟੀ ਦਿਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਦਾ ਮੇਨ ਟੌਪਿਕ ਖਾਸ ਤੌਰ ਤੇ ਉਹਨਾਂ ਜਾਣਿਆਂ ਵਾਸਤੇ, ਕਿਉਂਕਿ ਨਾ ਜਿੰਨੀਆਂ ਮਰਜ਼ੀ ਗੱਲਾਂ ਹੋ ਜਾਣ, ਜੋ ਮਰਜ਼ੀ ਸਭ ਕੁਝ ਹੋ ਜਾਏ, ਹਰ ਬੰਦੇ ਨੂੰ, ਜਿਹੜਾ ਵੀ ਬੰਦਾ Canada ਜਾਣਾ ਚਾਹੁੰਦਾ ਵਾ, ਇਸ ਵੇਲੇ ਥੋੜੀ ਨੈਗੇਟਿਵਿਟੀ ਜ਼ਰੂਰ ਹੈਗੀ, ਇਸ ਵੇਲੇ ਲੱਗਦਾ ਕਿ ਨਹੀਂ ਯਾਰ, ਸ਼ਾਇਦ Canada ਖਤਮ ਆ ਜਾਂ ਕੁਛ ਆ, ਪਰ ਕਹਿੰਦੇ ਨਾ ਜਿਹੜੀ ਚੀਜ਼ ਆਸਾਨੀ ਨਾਲ ਮਿਲਣੀ ਸ਼ੁਰੂ ਹੋ ਜਾਵੇ, ਉਹਦੀ ਨਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਨਾ ਕਦਰ ਘਟਦੀ ਜਾਂਦੀ ਆ। ਸੋ Canada ਨੇ ਜਿੰਨਾ ਰੱਜ ਕੇ visa ਦਿੱਤਾ, ਜਿੰਨਾ ਸਾਡੀ, ਮੈਂ ਤਾਂ ਕਹੂੰਗਾ ਕਿ ਮੈਂ ਪੰਜਾਬੀ ਕਮਿਊਨਿਟੀ ਨੂੰ ਕਹੂੰਗਾ ਕਿ ਉਹਨੇ ਇਹ ਖੁੱਲੇ ਗੱਫੇ ਜਿਹੜੇ ਵੀਜ਼ਿਆਂ ਦੇ ਵੰਡੇ ਹੈਗੇ ਆ, ਉਹਦਾ ਹਰਜਾਨਾ Canada ਨੂੰ ਵੀ ਭੁਗਤਣਾ ਪਿਆ, ਕਿਉਂਕਿ ਵਾਧੂ Canada ਨੇ ਆਪਣੀ, ਮੈਂ ਤਾਂ ਕਹੂੰਗਾ, ਬੱਲੇ ਬੱਲੇ ਕਰਾਈ ਆ। ਨੈਗੇਟਿਵ ਤੌਰ ਤੇ ਮੈਂ ਇਹ ਚੀਜ਼ ਕਹਿਣੀ ਚਾਹੂੰਗਾ ਕਿ ਇੰਨੀ ਸੋਸ਼ਲ ਮੀਡੀਆ ਤੇ ਨੈਗੇਟਿਵਿਟੀ Canada ਨੇ ਕਰਾਈ ਆ, ਪਰ ਹੁਣ ਉਹ Canada ਜਿਹੜਾ ਚੱਲ ਰਿਹਾ, Canada ਦਿਖਾ ਰਿਹਾ, ਜੇ ਉਹ ਆਪਣੀ ਆਈ ਤੇ ਸਖਤੀ ਤੇ ਆਵੇ, ਦੱਸੋ ਕੀ ਕਰ ਸਕਦਾ। ਤੇ ਹਮਾਨ ਇਹ ਚੀਜ਼ ਦਾ ਸਖਤੀ ਕਿਹਨਾਂ ਤੇ ਕਰ ਰਿਹਾ? ਨਵੇਂ ਵੀਜ਼ਿਆਂ ਤੇ ਵੀ ਕਰ ਰਿਹਾ। ਸੋ ਨਵੇਂ ਵੀਜ਼ੇ ਜਿਹੜੀਆਂ ਫਾਈਲਸ ਲੱਗ ਰਹੀਆਂ ਜਿਹੜੀਆਂ, ਉਹਨਾਂ ਤੇ ਵੀ ਜਿਹੜੀ ਸਖਤੀ ਦੇਖਣ ਨੂੰ ਮਿਲ ਰਹੀ ਆ। ਸੋ trend ਨਾ ਜਿਹੜਾ ਮਿਕਸ ਜਿਹਾ ਆ ਰਿਹਾ। ਤੋ ਇਸ ਵੇਲੇ ਸਟਾਰਟਿੰਗ ਦੇ ਵਿੱਚ ਮੈਂ ਇੱਕ ਚੀਜ਼ ਕਹਿ ਦੇਵਾਂ, ਹਰ ਬੱਚਾ ਜਿਹਨੇ ਵੀ ਫਾਈਲ ਲਾਉਣੀ ਆ ਸਟੂਡੈਂਟ ਵਿਜ਼ਟਰ visa, ਥੋੜਾ ਜਿਹਾ ਸੋਚ ਸਮਝ ਕੇ ਫਾਈਲ ਲਾਵੇ। ਬਟ ਜਿਹੜਾ trend, ਮੈਂ ਨਾ ਕਈ ਵੀਡੀਓਜ਼ ਮੈਂ ਵੀ ਦੇਖਿਆ ਕਿ Canada ਤੋਂ ਹੁਣ visa ਦੇਣਾ ਹੀ ਨਹੀਂ, ਆਪਣੇ ਤੌਰ ਤੇ ਜੋ ਅੰਦਰੋਂ ਆਉਂਦਾ ਬੰਦਾ ਬੋਲੀ ਜਾ ਰਿਹਾ, ਬਟ ਕਹਿੰਦੇ ਸੱਚਾਈ ਉਹ ਆ ਜੋ ਰਿਐਲਿਟੀ ਦੇ ਵਿੱਚ ਕੰਮ ਕਰਦਾ। ਇੱਕ ਤਾਂ ਨਾ ਬੋਲਣਾ ਤੇ ਰਿਐਲਿਟੀ ਦੇ ਵਿੱਚ ਕੇਸਸ ਤੇ ਕੰਮ ਕਰਨਾ ਬਹੁਤ ਫਰਕ ਜਿਹੜਾ ਹੈਗਾ ਵਾ। ਸੋ ਅੱਜ ਮੈਂ ਪਹਿਲਾਂ trend ਦੀ ਗੱਲ ਕਰ ਰਹਾ, ਪ੍ਰੋਸੈਸਿੰਗ time ਦੀ ਮੈਂ ਗੱਲ ਕਰੂੰਗਾ। ਤੇ ਉਹ ਬੜਾ ਅਨਐਕਸਪੈਕਟਡ ਜਿਹੜਾ ਮੈਂ trend ਕਹੂੰਗਾ ਕਿ ਬੱਚਿਆਂ ਦੇ ਜਿਹੜੇ ਕਈਆਂ ਦੇ ਜਿਹੜੇ ਵੀਜ਼ਾਸ ਮਿਲਣ ਲੱਗੇ 2-2, 3-3 ਘੰਟਿਆਂ ਦੇ ਵਿੱਚ ਵੀ ਆ ਆਫਟਰ ਬਾਇਓਮੈਟ੍ਰਿਕ, ਉਹਨਾਂ ਨੇ ਬਾਇਓਮੈਟ੍ਰਿਕ ਕਰਾਇਆ, 2-2, 3-3 ਘੰਟਿਆਂ ਦੇ ਵਿੱਚ ਵੀ ਜਿਹੜੇ ਆਫਟਰ ਬਾਇਓਮੈਟ੍ਰਿਕ ਆ ਉਹਨਾਂ ਦੀਆਂ ਪ੍ਰੋਫਾਈਲ ਤੇ ਉਹਨਾਂ ਨੂੰ ਰਿਜ਼ਲਟ ਦੇਖਣ ਨੂੰ ਮਿਲਿਆ। ਤੇ ਹਾਂ, ਦੱਸ ਵੀ ਦਵਾਂ, ਇਹ ਚ ਪੋਜ਼ਿਟਿਵ ਰਿਜ਼ਲਟ ਵੀ ਜਿਹੜੇ ਦੇਖਣ ਨੂੰ ਜਿਹੜੇ ਜ਼ਰੂਰ ਮਿਲੇ ਆ। ਸੋ ਇਸ ਵੇਲੇ ਜਿਹੜਾ ਇਹ ਵੀ ਸੱਚਾਈ ਆ, ਰਿਫਿਊਜ਼ਲ ਰੇਟ ਬੜਾ ਜਿਹੜਾ ਹਾਈ ਹੈ। ਮੈਂ study visa ਦੀ ਗੱਲ ਕਰ ਰਿਹਾ ਵਾਂ। ਸੋ ਇੱਕ ਪਾਸੇ 8 ਬੈਂਡ ਵਾਲਾ ਬੱਚਾ ਵੀ ਰਿਫਿਊਜ਼ਲ ਲੈ ਕੇ ਸਾਈਡ ਤੇ ਬੈਠਾ, ਕਈ ਉਹ ਸਮਾਂ ਸੀ 4-4 ਬੈਂਡ ਵਾਲੇ ਬੱਚੇ ਵੀ ਚਲੇ ਗਏ। ਤੇ ਬਾਅਦ ਦੇ ਵਿੱਚ ਜਦੋਂ ਫਿਰ ਹੋਕੇ ਲੱਗੇ ਨਾ ਕਿ ਇਹ ਹੈ ਨਹੀਂ, ਉਹ ਹੈ ਨਹੀਂ, ਤੇ ਹੁਣ ਦੇਖੋ Canada 'ਚ ਇੰਟਰਨਲ ਜਿਹੜੇ ਮਸਲੇ ਆ ਤਕਰੀਬਨ ਸਾਰੇ ਸੌਰਟ ਆਊਟ ਹੁੰਦੇ ਸਾਰੇ ਨਜ਼ਰ ਆ ਰਹੇ ਆ, ਬੱਚੇ ਵੀ ਆਪਣੇ ਆਪਣੇ ਕੰਮਾਂ ਦੇ ਵਿੱਚ ਲੱਗੇ ਹੋਏ ਆ। ਬਟ ਇਸ ਵੇਲੇ Canada ਨੇ ਸਖਤੀ ਕਰ ਦਿੱਤੀ ਹੈ ਕਿ ਜੇ ਤੁਸੀਂ Canada ਜਾਣਾ, ਪਹਿਲੀ ਗੱਲ ਤਾਂ ਜਾਣ ਵੇਲੇ ਲੱਗੇ ਵੀ ਉਹ ਪੂਰਾ ਸਹੀ ਕੋਰਸ ਤੁਹਾਡਾ, ਸਹੀ ਸਲਾਹਕਾਰ ਹੋਣਾ, ਕੱਲੀ ਕੱਲੀ ਚੀਜ਼ ਦਾ ਬਹੁਤ ਮਾਇਨੇ ਰਖਾਉਂਦਾ ਪਿਆ, ਸਹੀ ਤੁਹਾਡੇ ਕੋਲ ਫਾਈਨੈਂਸ਼ੀਅਲਸ ਤੁਹਾਡੇ। ਦੂਜੀ ਚੀਜ਼ ਆ, ਉੱਥੇ ਪਹੁੰਚ ਕੇ ਵੀ Canada ਕਹਿੰਦਾ ਜੇ ਤੂੰ ਪੜ੍ਹਾਈ ਨਹੀਂ ਕੀਤੀ ਭਰਾ, ਜੇ ਤੂੰ ਪੜ੍ਹਾਈ ਦੇ ਵਿੱਚ ਵੀ ਸ਼ਾਰਟਕਟ ਮਾਰੇ, ਫਿਰ ਦੇਖੀਂ ਕਿ ਤੇਰਾ ਮਤਲਬ ਕਿ ਜਿਹੜੇ ਆਪਾਂ ਸੁਪਨੇ ਦੇ ਗਏ ਨਾ, ਉਹ ਕਹਿੰਦਾ ਮੈਂ ਨਹੀਂ ਪੂਰੇ ਹੋਣ ਦਿੰਦਾ। ਤੇ ਇਹ ਜਿਹੜੀ ਕਿ ਸੱਚਾਈ ਵੀ ਜਿਹੜੀ ਹੈਗੀ ਆ। ਸੋ ਇਸ ਵੇਲੇ ਜੇ ਤੁਸੀਂ ਆਪਣੇ ਬੱਚੇ ਨੂੰ Canada ਭੇਜਣਾ ਚਾਹੁੰਦੇ ਆ, ਸਿਰਫ ਤੇ ਸਿਰਫ ਉਹਨੂੰ ਇੱਕੋ ਚੀਜ਼ ਕਹੋ ਕਿ ਪੁੱਤ, ਪੜ੍ਹਨਾ ਪੈਣਾ ਉੱਥੇ ਜਾ ਕੇ। ਹਾਂ, ਜਿਹੜੇ ਤੂੰ ਆਪਣੇ ਸੁਪਨੇ ਪੂਰੇ ਕਰਨੇ ਆ, ਜਿਹੜੀਆਂ ਤੂੰ ਉੱਥੇ ਦੀਆਂ 2 ਸੀਟਰ ਗੱਡੀਆਂ ਲੈਣੀਆਂ, ਪੜ੍ਹ ਕੇ ਲੈ ਲਈਂ। ਜੇ 35 ਸੱਟੇ ਪੜ੍ਹਾਈ ਦੇ ਵਿੱਚ ਲੈਣੀ ਹੈ ਤੇ ਪੜ੍ਹਾਈ 'ਚ ਜੇ ਫੋਕਸ ਨਾ ਕੀਤਾ ਨਾ, ਫਿਰ ਬੱਚਾ ਜਿਹੜੀ ਅਗਲੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਜਿਹੜਾ ਕੀ ਮੈਂ ਤਾਂ ਕਹੂੰਗਾ ਜਿਹੜਾ ਕਿਸੇ ਨੂੰ ਵੀ ਜਵਾਬਦੇਹੀ ਨਾ, ਉਹ ਬੱਚਾ ਆਪ ਹੋਊਗਾ। ਸੋ ਇਸ ਵੇਲੇ ਮਾਪਿਆਂ ਨੂੰ ਵੀ ਲੋੜ ਆ, ਬਸ ਸਾਡੇ ਵਰਗੇ ਮੈਂ ਕਹੂੰ ਸਾਰੇ ਸਲਾਹ ਕਰਾਉਣ, ਅਸੀਂ ਤਾਂ ਆਪਣਾ ਫਰਜ਼ ਬੱਚਿਆਂ ਨੂੰ ਸੱਚ ਦੱਸ ਹੀ ਰਹੇ ਆ। ਸਾਰਿਆਂ ਨੂੰ ਲੋੜ ਆ ਕਿ ਪੜ੍ਹਾਈ ਨੂੰ ਜਿਹੜਾ ਤਵੱਜੋ ਦੇ ਗਿਆ, ਉਹ ਕੈਨੇਡਾ ਦੇ ਵਿੱਚ ਆਪਣੀ ਜ਼ਿੰਦਗੀ ਬਣਾ ਗਿਆ। ਨਹੀਂ ਤਾਂ ਫਿਰ ਇੱਕ ਦੂਜੇ ਨੂੰ ਜਿਹੜੀ ਕਹਿੰਦੇ ਨਾ ਬਲੇਮ ਗੇਮ ਹੀ ਸ਼ੁਰੂ ਹੋ ਗਈ, ਤੇਰੇ ਕਰਕੇ ਇਦਾਂ ਹੋਇਆ, ਉਹਦੇ ਕਰਕੇ ਇਦਾਂ ਹੋਇਆ, ਮੇਰੇ ਪ੍ਰੋਫੈਸਰ ਨੇ ਇਦਾਂ ਕਰਤਾ, ਮੈਨੂੰ college ਮਾੜਾ ਮਿਲ ਗਿਆ, ਜੋ ਚੀਜ਼ਾਂ ਜਿਹੜੀਆਂ ਹੁੰਦੀਆਂ, ਜਿਹੜੀਆਂ ਕਿ ਨਜ਼ਰ ਪਿਛਲੇ ਸਮੇਂ ਦੇ ਵਿੱਚ ਆਈਆਂ। ਸੋ ਕੈਨੇਡਾ ਦਾ trend ਮੈਂ ਅੱਜ ਇੱਕ ਇਹ ਵੀ ਕਹਿ ਦੇਵਾਂ, ਜੇ ਤੁਹਾਡਾ ਇਨਟੇਕ ਸਪਟੰਬਰ ਇਨਟੇਕ ਹੈਗਾ ਤਾਂ ਥੋੜ੍ਹੇ ਕੁ ਦਿਨ ਰੁਕ ਕੇ, ਮੈਂ ਅੱਜ ਜ਼ਿਆਦਾ ਦਿਨ ਨਹੀਂ ਕਹੂੰਗਾ, ਬਸ ਮਾਰਚ ਦੇ ਹਜੇ ਸਟਾਰਟ ਹੋਇਆ ਵਾ, ਥੋੜ੍ਹੇ ਕੁ ਦਿਨ ਰੁਕ ਕੇ ਮਿਡ ਆਫ ਮਾਰਚ ਦੇ ਅਰਾਊਂਡ ਆਪਾਂ ਫਾਈਲ ਲੌਜਮੈਂਟ ਦੁਬਾਰਾ ਲੌਜ ਸਟਾਰਟ ਕਰਨੀ ਹੈ। ਅਸੀਂ ਵੀ ਥੋੜ੍ਹੀਆਂ ਫਾਈਲ ਰੋਕੀਆਂ ਹੋਈਆਂ, ਕਿਉਂਕਿ ਮੈਂ ਜਿੰਨਾ ਮਰਜ਼ੀ, ਮੈਂ ਤਾਂ ਕਹੂੰਗਾ ਸੱਚ ਬੋਲਵਾਂ, ਜਿੰਨਾ ਮਰਜ਼ੀ ਇਮਾਨਦਾਰੀ ਨਾਲ ਬੱਚਿਆਂ ਨੂੰ ਸਲਾਹ ਦੇ ਦਾਂ, ਪਰ ਬੱਚੇ ਨੂੰ ਵੀ ਤਾਂ end of the day visa ਚਾਹੀਦਾ ਨਾ। ਮੇਰੇ ਕੋਲ ਮੇਰੀ ਟੌਰ ਵੀ ਵੀਜ਼ੇ ਨਾਲ ਤੋਂ ਮੈਂ ਪ੍ਰੈਕਟੀਕਲੀ ਹੋ ਕੇ ਗੱਲ ਕਰਦਾ। ਸੋ ਥੋੜ੍ਹੇ ਦਿਨ ਰੁਕ ਕੇ ਮੈਂ ਤਾਂ ਇਹਦੇ ਪਿੱਛੇ ਵੀ ਬਹੁਤ ਟੈਕਨੀਕਲ ਰੀਜ਼ਨਸ ਆ, ਸੋ ਅਜ਼ੰਪਸ਼ਨਸ ਵੀ ਹੈਗੀਆਂ। ਅਜ਼ੰਪਸ਼ਨਸ ਇੱਕ ਹੈਗੀਆਂ, ਜਦੋਂ ਹੁਣ ਟੈਰਿਫ ਲਾਗੂ ਹੋਇਆ, ਇਸ ਵੇਲੇ ਕੈਨੇਡਾ ਐਮਬੈਸੀ ਨੇ ਫੈਬ ਮਹੀਨੇ 'ਚ ਜਿੰਨੀ ਸਖਤੀ ਦਿਖਾਈ ਨਾ, ਪਿਛਲੇ ਕਈ ਸਾਲਾਂ ਦਾ ਰਿਕਾਰਡ ਤੋੜਤਾ ਸਖਤੀ ਦਾ ਉਹਨੇ। ਬਟ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਟੈਰਿਫ ਲਾਗੂ ਹੋਣ ਤੋਂ ਬਾਅਦ ਸਭ ਨੂੰ ਪਤਾ ਕੈਨੇਡਾ 'ਚ ਇੰਟਰਨਲ ਹਾਲਾਤ ਵੀ, ਹਾਊਸਿੰਗ ਕ੍ਰਾਈਸਿਸ ਆ। ਅੱਗੇ ਦਾ ਸੀਗਾ ਕਿ ਉੱਥੇ ਜਿਹੜਾ ਇੰਟਰਸਟ ਰੇਟ ਵਧਿਆ ਸੀਗਾ ਤੇ ਉਹਦੇ ਕਰਕੇ ਸੀਗਾ, ਬਟ ਹੁਣ ਕੀ ਆ, ਘਰ ਖਾਲੀ ਹੋਣ ਲੱਗ ਪਏ ਆ, ਜਿਹੜੇ ਕਿ ਹੁਣ ਬੱਚਿਆਂ ਦੀ ਜਦੋਂ ਗਿਣਤੀ ਘਟਣ ਲੱਗ ਪਈ ਆ, ਜਿਹੜੇ ਉੱਥੇ ਹਾਊਸ ਓਨਰਸ ਵੀ ਜਿਹੜੇ ਹੈਗੇ ਆ, ਉੱਥੇ ਘਰਾਂ ਦੇ ਮਾਲਕ ਹੈਗੇ, ਉਹਨਾਂ ਦੇ ਉਹਦੇ ਕੋਲ ਵੀ ਕਿਸ਼ਤਾਂ ਨਹੀਂ ਦਿੱਤੀਆਂ ਜਾ ਰਹੀਆਂ, ਤੇ ਉਹ ਵੀ ਹੁਣ ਫਸ ਰਹੇ ਜਿਨ੍ਹਾਂ ਨੇ ਵੋਟਾਂ ਦੇਣੀਆਂ। ਅੱਗੇ ਵੋਟਾਂ ਸੀ ਇਮੀਗ੍ਰੇਸ਼ਨ ਕਿ ਜ਼ਿਆਦਾ ਆ ਗਈ, ਹੁਣ ਇਮੀਗ੍ਰੇਸ਼ਨ ਦੇ ਕੋਈ ਵੀ ਮੁੱਦਾ ਬਣੂਗਾ, ਉਹ ਯਾਰ ਨਾ ਜ਼ਿਆਦਾ ਪੀਕ ਬੱਲੇ ਬੱਲੇ ਕਰਾਓ, ਨਾ ਥੱਲੇ ਸਿੱਟੋ, ਬਟ ਹਾਂ ਇੱਕ ਮੀਡੀਅਮ ਰੇਂਜ ਤੇ ਮੈਂ ਤਾਂ ਕਹੂੰਗਾ ਸਹੀ ਤਰੀਕੇ ਦੇ ਡਿਜ਼ਰਵਿੰਗ ਕਲਾਇੰਟਸ ਤੇ ਡਿਜ਼ਰਵਿੰਗ ਬੱਚੇ ਦੇ ਜਿਹੜਾ ਸਹੀ college ਕੋਰਸ ਲੈ ਕੇ ਜਾ ਰਿਹਾ, ਜਿਹੜਾ ਆਪਣੀ ਜ਼ਿੰਦਗੀ ਬਣਾਉਣਾ ਚਾਹੀਦਾ, ਹਾਂ ਉਹਦਾ ਵੀਜ਼ਾ ਦੇ ਵਿੱਚ ਕੋਈ ਖਰਾਬੀ ਨਹੀਂ ਆਉਣੀ ਚਾਹੀਦੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਚੀਜ਼ਾਂ ਵਧੀਆ ਚੀਜ਼ਾਂ ਹੋਣਗੀਆਂ। ਤੇ ਜੇਕਰ ਕਿਸੇ ਬੱਚੇ ਦੀ ਕਿਸੇ ਵੀ ਕਾਰਨ ਕਰਕੇ ਪਾਸਟ ਦੇ ਵਿੱਚ ਰਿਫਿਊਜ਼ਲ ਆਈ ਆ ਨਾ, ਤੇ ਅੱਜ ਮੈਂ ਉਹਨੂੰ ਵੀ ਇਹ ਕਹਿ ਦੇਵਾਂ, ਉਹ ਢੇਰੀ ਨਾ ਢਾਈਂ ਯਾਰ, ਕੈਨੇਡਾ ਉਹ ਕੰਟਰੀ ਹੈਗੀ ਜਿਹੜਾ ਬਾਅਦ ਚੋਂ ਵੀਜ਼ਾ ਦਿੰਦਾ। ਸੋ ਇਸੇ ਨੰਬਰ ਤੇ ਕੰਟੈਕਟ ਕਰਕੇ ਜੇ ਤੁਸੀਂ ਮਿਲਣਾ ਚਾਹੁੰਦੇ ਤਾਂ ਜ਼ਰੂਰ ਸਾਡੇ ਆਫਿਸ ਆ ਸਕਦੇ ਆ। ਸੋ ਕੈਨੇਡਾ ਦੇ ਵੀਜ਼ੇ ਨੂੰ ਮੈਂ ਤਾਂ ਕਹੂੰਗਾ ਇੱਕ ਤਾਂ ਸਿਰ ਚੜ੍ਹ ਕੇ ਨਹੀਂ ਬੋਲਣਾ ਚਾਹੀਦਾ। ਸੋ ਕੈਨੇਡਾ ਦੇ ਵੀਜ਼ੇ ਨੂੰ ਐਡੀ ਵੀ ਤਵੱਜੋ ਨਹੀਂ ਦੇਣੀ ਹੈਗੀ ਕਿ ਆਪਾਂ ਆਪਣੀਆਂ ਜ਼ਮੀਨਾਂ ਪੈਲੀਆਂ ਵੇਚ ਦਈਏ। ਸੋ ਕੈਨੇਡਾ ਉਹ ਕੰਟਰੀ ਹੈ ਜਿਹੜਾ ਹੈਗਾ ਵਾ ਕਿ ਜਿੱਥੇ ਤੁਸੀਂ ਜਾ ਕੇ ਵੀ ਨਾਲ ਨਾਲ ਵਧੀਆ ਕੋਰਸ ਜੇ ਤੁਸੀਂ ਲੈਂਦੇ ਆ, ਨਾਲ ਦੀ ਨਾਲ ਪੜ੍ਹ ਕੇ ਆਪਣੀ ਜ਼ਿੰਦਗੀ ਬੜੇ ਤਰੀਕੇ ਨਾਲ ਬਣਾ ਸਕਦੇ, ਤੇ ਜੋ ਕਿ ਆਲਰੇਡੀ ਲੱਖਾਂ ਬੱਚਿਆਂ ਨੇ ਕਰਕੇ ਦਿਖਾਇਆ ਕਿ ਇਹ ਨਵੀਂ ਕੋਈ ਚੀਜ਼ ਨਹੀਂ ਹੈਗੀ ਜੋ ਤੁਹਾਨੂੰ ਕਹੇ ਕਿ ਅਸੀਂ ਤੁਹਾਨੂੰ ਅਟਰੈਕਟ ਕਰ ਰਹੇ ਹਾਂ। ਬਟ ਸੱਚ ਵੀ ਦੱਸ ਰਿਹਾ, ਇਸ ਵੇਲੇ ਵੀਜ਼ਾ ਲੈਣ ਤੇ ਵੀ ਜਿਹੜੀ ਸਖਤੀ ਜਿਹੜੀ ਕਿ ਹੋ ਚੁੱਕੀ ਹੈਗੀ ਆ। ਸੋ ਜਿਹੜੇ ਨਵੇਂ ਬੱਚੇ ਫਾਈਲ ਲਾਉਣਾ ਚਾਹੁੰਦੇ ਆ, ਰੈਡੀ ਕਰਕੇ ਰੱਖੋ, 15 ਮਾਰਚ ਤੋਂ ਬਾਅਦ ਤੁਹਾਡੇ ਨਾਲ ਬਿਲਕੁਲ ਇਸੇ ਮੰਚ ਤੇ ਜੁੜਾਂਗੇ। Then ਆਪਣੀਆਂ ਫਾਈਲਸ ਲਓ, ਥੋੜ੍ਹੇ ਦਿਨ ਆਪਣੀਆਂ ਹੋਲਡ ਕਰਕੇ ਰੱਖ ਲਓ, ਕਿਤੇ ਨਹੀਂ ਕੁਝ ਹੋਣ ਲੱਗਾ, ਖਾਸ ਤੌਰ ਤੇ ਜਿਹੜੇ ਕੀ ਆ ਸਪਟੰਬਰ ਇਨਟੇਕ ਆ ਜਿਨ੍ਹਾਂ ਦਾ ਹੈਗਾ। ਬਾਕੀ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹੋਗੇ ਤੇ ਸਹੀ ਕੋਰਸ ਲੈਣਾ ਨਾ ਭੁੱਲਿਓ ਤੇ ਸਹੀ ਸਲਾਹਕਾਰ ਚੁਣਨਾ ਬਿਲਕੁਲ ਨਾ ਭੁੱਲਿਓ।
ਸੋ ਬਹੁਤ ਬਹੁਤ ਧੰਨਵਾਦ। ਸੋ ਤੀਰਥ ਜੀ ਨੇ ਬਹੁਤ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ ਹੈ। ਤੁਸੀਂ ਸਾਰੇ ਵਿਦਿਆਰਥੀ ਅਗਰ ਕਿਸੇ ਨੂੰ ਕੋਈ ਕਨਫਿਊਜ਼ਨ ਹੈ ਤੇ ਤੀਰਥ ਜੀ ਦੇ ਨਾਲ ਗੱਲ ਕਰ ਸਕਦੇ ਹੋ। ਸਕਰੀਨ ਤੇ ਟੈਲੀਫੋਨ ਨੰਬਰ ਹੈ, ਪੂਰੀ ਕਲੈਰਿਟੀ ਲਓ, ਮਿਲੋ, ਫਿਰ ਫੈਸਲੇ ਕਰੋ। ਧੰਨਵਾਦ।